ਦੇਖੋ, ਮੈਂ ਸਮਝਦਾ ਕਿ ਅ, ਜੋ ਪਹਿਲਾਂ ਗੁੱਜਰਾਂ ਦੇ ਵਿੱਚ ਔਰ ਫਿਰ ਕੱਲ ਤੋਂ ਟਿੱਬੀ ਰਵਿਦਾਸਪੁਰਾ ਦੇ ਵਿੱਚ ਹੋਇਆ ਹੈ, ਜਿਸ ਦੇ ਨਾਲ ਇੱਕ ਜ਼ਹਿਰੀਲੀ ਅ, ਸ਼ਰਾਬ ਪੀਣ ਦੇ ਨਾਲ ਜੋ ਮੌਤਾਂ ਹੋ ਰਹੀਆਂ ਨੇ, ਬਹੁਤ ਮੰਦਭਾਗਾ ਹੈ, ਬਹੁਤ ਅਨਫੋਰਚੂਨੇਟ ਹੈ। ਇਹਦੇ ਵਾਸਤੇ ਜਦੋਂ ਹੀ ਸਰਕਾਰ ਦੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਇਆ, ਨਾਲ ਦੀ ਨਾਲ ਹੈਲਥ ਡਿਪਾਰਟਮੈਂਟ ਦੀਆਂ, ਸਿਵਲ ਐਡਮਿਨਿਸਟ੍ਰੇਸ਼ਨ ਦੀਆਂ, ਪੁਲਿਸ ਦੀਆਂ ਅ, ਟੀਮਾਂ ਨੇ ਜਿਹੜੀਆਂ ਉਹ ਬਣ ਚੁੱਕੀਆਂ। ਟਿੱਬੀ ਦੇ ਵਿੱਚ ਔਰ ਇਸ ਤੋਂ ਪਹਿਲਾਂ ਗੁੱਜਰਾਂ ਦੇ ਵਿੱਚ ਘਰ ਘਰ ਸਰਵੇ ਹੈ ਜਿਹੜਾ ਉਹ ਹੋ ਰਿਹਾ ਹੈ, ਤਾਂ ਕਿ ਜੇ ਹੋਰ ਵੀ ਕਿਸੇ ਨੇ ਇਹ ਜ਼ਹਿਰੀਲੀ ਚੀਜ਼ ਪੀਤੀ ਹੈ ਤੇ ਉਹਦਾ ਨਾਲ ਦੀ ਨਾਲ ਇਲਾਜ ਹੈ ਜਿਹੜਾ ਉਹ ਕਰਾਇਆ ਜਾ ਸਕੇ। ਔਰ ਇਸ ਤੋਂ ਇਲਾਵਾ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਅੱਠ ਨੂੰ, ਜਿਹੜੇ ਕਿ ਮਾਸਟਰਮਾਈਂਡ ਨੇ ਤੇ ਜਿਨ੍ਹਾਂ ਨੇ ਵੇਚੀ ਹੈ, ਅੱਠ ਨੂੰ ਅ, ਅ, ਫੜ ਲਿਆ ਗਿਆ ਹੈ। ਉਹਨਾਂ ਦੇ ਉੱਪਰ ਤਿੰਨ ਸੌ ਦੋ ਦਾ, ਯਾਨੀ ਕਿ ਕਤਲ ਦਾ ਦ- ਮ, ਪਰਚਾ ਜਿਹੜਾ ਉਹ ਐਫ ਆਈ ਆਰ ਰਜਿਸਟਰ ਹੋ ਚੁੱਕੀ ਹੈ ਔਰ ਜੇਲ੍ਹ ਉਹਨਾਂ ਨੂੰ ਭੇਜਿਆ ਜਾ ਚੁੱਕਿਆ ਹੈ। ਹੈਲਥ, ਸਿਵਲ ਤੇ ਪੁਲਿਸ ਦੀਆਂ ਟੀਮਾਂ ਘਰ ਘਰ ਸਰਵੇ ਕਰ ਰਹੀਆਂ ਨੇ। ਏਡੀਜੀਪੀ ਢਿੱਲੋਂ ਦੀ ਰਹਿਨੁਮਾਈ ਦੇ ਹੇਠ ਚਾਰ ਮੈਂਬਰੀ ਐਸਆਈਟੀ ਹੈ ਜਿਹੜੀ ਉਹ ਬਣ ਚੁੱਕੀ ਹੈ। ਉਹ ਵੀ ਹੁਣੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਟਿੱਬੀ ਦੇ ਵਿੱਚ ਪਹੁੰਚ ਜਾਏਗੀ ਤਾਂ ਕਿ ਇਹਦੀ ਗਹਿਰਾਈ ਤੱਕ ਜਾ ਸਕ ਅ, ਜਾਇਆ ਜਾ ਸਕੇ। ਮੇਰੀ ਹੁਣ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਪਿੰਡ ਵਾਲਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹੀ ਹੈ ਕਿ ਸਰਕਾਰ ਵੱਲੋਂ ਅ, ਨਾ ਕੋਈ ਕਮੀ ਸੀ, ਨਾ ਹੈ ਤੇ ਨਾ ਹੋਊਗੀ, ਪਰ ਨਾਲ ਹੀ ਇਸ ਚੀਜ਼ ਦਾ ਵੀ ਧਿਆਨ ਰੱਖ- ਅ, ਦੇਣ ਦੀ ਲੋੜ ਹੈ, ਧਿਆਨ ਰੱਖਣ ਦੀ ਲੋੜ ਹੈ ਸਾਰਿਆਂ ਨੂੰ ਹੀ ਕਿ ਜੇ ਕਿਸੇ ਨੇ ਚਲੋ ਸ਼ਰਾਬ ਪੀਣੀ ਵੀ ਹੈ ਤਾਂ ਅ, ਪੰਜਾਬ ਸਰਕਾਰ ਦੇ ਅਧਿਕਾਰਿਤ ਦਿੱਤੇ ਹੋਏ ਠੇਕੇ ਤੋਂ ਲੈ ਕੇ ਪੀਵੇ। ਜੇ ਇਸ ਤਰੀਕੇ ਦੇ ਨਾਲ ਉਹ ਕਿਤੋਂ ਵੀ ਕਿਤੇ ਕਿਸੇ ਨੇ ਸਪਲਾਈ ਕਰਤੀ ਜਿਹੜੇ ਕਿ ਆਥੋਰਾਈਜ਼ਡ ਨਹੀਂ ਹੈਗੇ, ਜਾਂ ਕੋਈ ਕਿਤੋਂ ਜਾ ਕੇ ਬੋਤਲ ਜਾਂ ਅਧੀਆ ਪਊਆ ਚੱਕ ਲਿਆਇਆ, ਉਹਨਾਂ ਕੰਮਾਂ ਤੋਂ ਗੁਰੇਜ਼ ਕਰੋ। ਕਿਉਂਕਿ ਇਹ ਵੀ ਜਿਹੜਾ ਕੇਸ ਹੋਇਆ, ਜਿੰਨਾ ਮੈਨੂੰ ਪਤਾ ਲੱਗਿਆ, ਇਹ ਵੀ ਜਿਹੜਾ ਕੇਸ ਹੋਇਆ, ਇਸ ਜਿਸ ਬੰਦਾ ਮਾਸਟਰਮਾਈਂਡ ਸੀਗਾ ਉਹਦਾ ਪਹਿਲਾਂ ਇਹਦੀ ਕੋਈ ਹਿਸਟਰੀ ਨਹੀਂ ਸੀਗੀ। ਉਹਨੂੰ ਇਹ ਮਿਥਾਈਲ ਐਲਕੋਹਲ, ਜਿਹੜਾ ਕਿ ਪੇਂਟ ਜਾਂ ਐਡਹੈਸਿਵ ਜਾਂ ਪੋਲੀਥੀਨ ਬਣਾਉਣ ਦੇ ਵਿੱਚ ਯੂਜ਼ ਹੁੰਦਾ ਹੈ, ਉਹਨੂੰ ਕਿਸੇ ਬਾਹਰਲੀ ਸਟੇਟ ਤੋਂ ਸਪਲਾਈ ਹੋਇਆ ਤੇ ਉਹਨੇ ਫਿਰ ਇਹ ਕੰਮ ਕੀਤਾ, ਜਿਹਦੇ ਨਾਲ ਪਹਿਲਾ ਹੀ ਇੰਸਟੈਂਸ ਸੀਗਾ ਤੇ ਪਹਿਲੇ ਕਿਉਂਕਿ ਜਾਣਕਾਰੀ ਨਹੀਂ ਸੀਗੀ ਵੀ ਕਿਵੇਂ ਅਮ, ਅ, ਕਿੰਨੀ ਜ਼ਹਿਰ ਹੈ, ਜ- ਕਿੰਨੀ ਜ਼ਹਿਰ ਦੀ ਮਾਤਰਾ ਇਸ ਦੇ ਵਿੱਚ, ਉਹਨੇ ਇਸ ਤਰੀਕੇ ਨਾਲ ਇਹ ਇਹ ਵੇਚੀ ਹੈ, ਜਿਹਦੀ ਵਜ੍ਹਾ ਕਰਕੇ ਇਹ ਮੌਤਾਂ ਨੇ ਹੋਈਆਂ ਨੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਲੋਕਾਂ ਨੂੰ ਕਿ ਕਿਰਪਾ ਕਰਕੇ ਇਹੋ ਜਿਹੇ ਕਿਸੇ ਵੀ ਕਿਸੇ ਵੀ ਛੋਟੇ-ਮੋਟੇ ਹਲਕੇ ਲਾਲਚਾਂ ਦੇ ਵਿੱਚ ਆ ਕੇ ਆਪਦੀਆਂ ਤੇ ਆਪਦੇ ਪਰਿਵਾਰਾਂ ਪਰਿਵਾਰਾਂ ਦੀਆਂ ਜਾਨਾਂ ਖਤਰੇ ਦੇ ਵਿੱਚ ਨਾ ਪਾਓ। ਜੇ ਕੋਈ ਇਹੋ ਜਿਹਾ ਵੇਚਦਾ ਹੈ, ਉਹ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਇਨਫੋਰਮ ਕਰੋ, ਉਹ ਤੇ ਸਖਤ ਕਾਰਵਾਈ ਹੋਊਗੀ। ਔਰ ਨਾਲ ਹੀ ਮੈਂ ਇਸ ਤੋਂ ਅਗਲੀ ਗੱਲ ਇਹ ਵੀ ਕਹੂੰਗਾ ਕਿ ਜਿਹੜੇ ਇਹੋ ਜਿਹੇ ਕੰਮਾਂ ਦੇ ਵਿੱਚ ਗੁਨਾਹਗਾਰ ਨੇ, ਚਾਹੇ ਕੋਈ ਨਕਲੀ ਸ਼ਰਾਬ ਵੇਚੀ ਹੈ ਕਿਸੇ ਨੇ ਜਿਹਦੀ ਕਰਕੇ ਮੌਤਾਂ ਹੋਈਆਂ ਨੇ, ਚਾਹੇ ਕੋਈ ਨਸ਼ਾ ਵੇਚਦਾ ਹੈ, ਇਹ ਮੈਂ ਸਮਝਦਾ ਕਿ ਅ, ਸਰਕਾਰਾਂ ਤੇ ਪੁਲਿਸ ਵੱਲੋਂ ਤਾਂ ਪੂਰੀ ਸਖਤੀ ਹੈ ਹੀ, ਪਰ ਨਾਲ ਨਾਲ ਅ, ਲੋਕਾਂ ਨੂੰ ਵੀ, ਸਮਾਜ ਨੂੰ ਵੀ ਇਸ ਗੱਲ ਦੀ ਕਸਮ ਖਾਣੀ ਚਾਹੀਦੀ ਹੈ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਜਿਹਦੇ ਨਾਲ ਲੋਕਾਂ ਦੀਆਂ ਜਾਨਾਂ ਤੇ ਖਤਰਾ ਬਣਦਾ ਹੈ, ਉਹੋ ਜਿਹੇ ਲੋਕਾਂ ਦੀਆਂ ਜ਼ਮਾਨਤਾਂ ਵੀ ਨਾ ਕਰਾਓ। ਜੇ ਜ਼ਮਾਨਤਾਂ ਨਹੀਂ ਕਰਾਵਾਂਗੇ ਤਾਂ ਹੀ ਇਹ ਕੋਹੜ ਹੈ ਜਿਹੜਾ ਇਹ ਪੱਕੇ ਤੌਰ ਦੇ ਉੱਪਰ ਵੱਢਿਆ ਜਾਊਗਾ। ਸਰਕਾਰ ਨੇ ਐਕਸਾਈਜ਼ ਡਿਪਾਰਟਮੈਂਟ ਨੂੰ ਦੀ ਦਰੁਸਤੀ ਕਰਕੇ ਜਿਹੜਾ ਰੈਵਨਿਊ ਛੇ ਹਜ਼ਾਰ ਕਰੋੜ ਤੇ ਸੀਗਾ, ਉਹ ਦਸ ਹਜ਼ਾਰ ਕਰੋੜ ਤੇ ਲੈ ਗਏ, ਦਸ ਹਜ਼ਾਰ ਕਰੋੜ ਤੇ ਲੈ ਗਏ। That means ਉਹਦੇ ਨਾਲ ਜਿਹੜੀ ਡਿਸਟਿਲਰੀਆਂ ਦੇ ਵਿੱਚੋਂ ਡਿਸਟਿਲਰੀਆਂ ਦੇ ਵਿੱਚੋਂ ਜਿਹੜੀ ਸ਼ਰਾਬ ਦੀ ਕੋਈ ਸਮਗਲਿੰਗ ਹੁੰਦੀ ਸੀਗੀ, ਉਹ ਬੰਦ ਹੋ ਚੁੱਕੀ ਪੰਜਾਬ ਦੀਆਂ ਡਿਸਟਿਲਰੀਆਂ ਦੇ ਵਿੱਚੋਂ। ਹੁਣ ਇਹ ਜਿਹੜਾ ਮਸਲਾ ਹੈ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ, ਤੁਸੀਂ ਪਲੀਜ਼ ਟਰਾਈ ਟੂ ਅੰਡਰਸਟੈਂਡ ਮੈਂ ਕੀ ਕਹਿ ਰਿਹਾ। ਮੈਂ ਇਹ ਕਹਿ ਰਿਹਾ ਵੀ ਜੇ ਆਹ ਸ਼ਰਾਬ ਜੇ ਕਿਸੇ ਪੰਜਾਬ ਦੀ ਡਿਸਟਿਲਰੀ ਦੇ ਵਿੱਚੋਂ ਨਿਕਲ ਕੇ ਆਈ ਹੈ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਕਿਸੇ ਸਰਕਾਰ ਦੇ ਵੱਲੋਂ ਦਿੱਤੇ ਹੋਏ ਠੇਕੇ ਦੇ ਵਿੱਚੋਂ ਨਿਕਲ ਕੇ ਆਈ ਹੈ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਕੋਈ ਇੱਕ ਬੰਦਾ A B C ਕੋਈ ਵੀ ਬੰਦਾ, ਪੰਜਾਬ ਦੇ ਤਿੰਨ ਕਰੋੜ ਜਨਤਾ ਹੈ ਜੀ, ਜੇ ਕੋਈ ਵੀ ਬੰਦਾ ਕਿਤੇ ਅਹ, ਅਹ, ਆਪਣਾ ਯੂਪੀ ਤੋਂ ਜਾਂ ਅਹ, ਅਹ, ਹਰਿਆਣੇ ਤੋਂ ਮਿਥਾਈਲ ਐਲਕੋਹਲ ਬਣਾ ਕੇ ਉਹਨੂੰ ਬੋਤਲਾਂ 'ਚ ਬੰਦ ਕਰ ਕਰ ਵੇਚੀ ਚੱਲੂਗਾ ਤੇ ਜਿਹਦਾ ਕਿ ਇਸ ਕੰਮ ਵਾਸਤੇ ਪਹਿਲਾ ਰਿਕਾਰਡ ਨਹੀਂ ਹੈਗਾ, ਉਹ ਸਰਕਾਰ ਨੂੰ ਕਿਵੇਂ ਪਤਾ ਲੱਗੂਗਾ ਜੀ? ਇਹਦੇ ਵਾਸਤੇ ਤਾਂ ਲੋਕਾਂ ਨੂੰ ਆਪ ਨੂੰ ਵੀ ਜਾਗਰੂਕ ਹੋਣਾ ਪਊਗਾ ਵੀ ਇਹੋ ਜਿਹੀ ਥਾਂ ਤੇ ਜਿਹੜਾ ਕਿ ਆਥੋਰਾਈਜ਼ਡ ਵੈਂਡ ਨਹੀਂ ਹੈਗਾ, ਉੱਥੋਂ ਨਾ ਖਰੀਦੋ। ਸੋ ਇਸ ਕਰਕੇ ਪਲੀਜ਼, ਕਹਿਣਾ ਬੜਾ ਸੌਖਾ ਹੁੰਦਾ ਹੈ, ਪਰ ਮੈਂ ਮੈਂ ਫੇਰ ਗਰੰਟੀ ਨਾਲ ਕਹਿਣਾ, ਮੈਂ ਜ਼ਿੰਮੇਵਾਰੀ ਨਾਲ ਕਹਿਣਾ ਵੀ ਜੇ ਇਹ ਅਮ, ਆਪਣਾ ਮਿਥਾਈਲ ਐਲਕੋਹਲ, ਮਿਥਾਈਲ ਐਲਕੋਹਲ ਵੈਸੇ ਡਿਸਟਿਲਰੀ ਦੇ ਵਿੱਚ ਹੁੰਦਾ ਹੀ ਨਹੀਂ ਹੈਗਾ, ਉਹ ਈ ਐਨ ਏ ਹੁੰਦਾ, extra neutral alcohol. Methyl alcohol ਜਿਹੜਾ ਕਿ ਪੇਂਟ ਦੇ ਵਿੱਚ ਯੂਜ਼ ਹੁੰਦਾ ਹੈ। ਹੁਣ ਤੁਸੀਂ ਆਪਣੇ ਘਰੇ ਸਪਿਰਿਟ ਪਈ ਹੈ ਜਾਂ ਟਾਇਲਟ ਸਾਫ਼ ਕਰਨ ਵਾਲਾ ਸਪਰੇਅ ਪਿਆ ਹੈ, ਉਹਨੂੰ ਤੁਸੀਂ ਕਾ ਦੇ ਉਹਦੇ ਚ ਸੌਂਫ ਇਲਾਇਚੀਆਂ ਪਾ ਕੇ ਤੁਸੀਂ ਅ, ਤੁਹਾਡੇ ਚੋਂ ਜਾਂ ਮੇਰੇ ਚੋਂ ਕੋ- ਆਪਣੇ ਚੋਂ ਕੋਈ ਵੀ ਵੇਚਣਾ ਸ਼ੁਰੂ ਕਰ ਦੇ ਤੇ ਲੋਕ ਉਹਨੂੰ ਪੀਣਾ ਸ਼ੁਰੂ ਕਰ ਦੇਣ, ਇਹ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ, ਪਲੀਜ਼ ਇੱਕ ਇੱਕ ਮਿੰਟ ਯਾਰ, ਇਹ ਪੱਤਰਕਾਰ ਹੈ।
ਅਮਨ ਜੀ, ਅਮਨ ਜੀ, ਅਮਨ ਜੀ, ਅਮਨ ਜੀ।
ਮੰਨਦੇ ਇਸ ਦੇ ਵਿੱਚ ਜੋ ਜੋ ਇਹ ਜਿਹੜਾ ਇਨਸੀਡੈਂਸ ਹੋਇਆ ਹੈ ਮਿਥਾਈਲ ਐਲਕੋਹਲ, ਜਿੰਨਾ ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈ, ਏਡੀਜੀਪੀ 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 ਜੀਐਸ ਢਿੱਲੋਂ ਦੀ ਅਗਵਾਈ ਦੇ ਵਿੱਚ ਸਿੱਟ ਬਣ ਚੁੱਕੀ। ਜੇ ਇਸ ਤੋਂ ਪਹਿਲਾਂ ਮਿਥਾਈਲ ਐਲਕੋਹਲ ਦਾ ਦੋ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਆਇਆ ਹੈਗਾ, ਇਹ ਪਹਿਲਾ ਆਇਆ, ਪਾਤੜਾਂ ਤੋਂ ਸ਼ੁਰੂ ਹੋਇਆ ਤੇ ਉੱਥੋਂ ਸਪਲਾਈ ਹੋ ਗਈ। ਪਹਿਲੇ ਹੀ ਆਇਆ, ਪਹਿਲੀ ਵਾਰੀ ਨੁਕਸਾਨ ਹੋ ਗਿਆ ਤੇ ਪਹਿਲੀ ਵਾਰੀ ਅੱਠ। ਇਹ ਸ਼ਰਾਬ ਦੀ ਤਸਕਰੀ ਨਹੀਂ ਹੈਗੀ, ਮਿਥਾਈਲ ਐਲਕੋਹਲ ਹੈ, ਮਿਥਾਈਲ ਐਲਕੋਹਲ।
ਨਹੀਂ ਸਰ, ਇਹ ਤਾਂ ਤਾਂ ਸਾਹਮਣੇ ਆ ਗਿਆ ਨਾ ਸਰ, ਜੇ ਮੌਤਾਂ ਹੋਈਆਂ ਨੇ ਜੀ, ਉਸ ਤੋਂ ਪਹਿਲਾਂ ਵੀ ਸਰ।
ਮਿਥਾਈਲ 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 ਸੁਣ ਲਓ, ਮਿਥਾਈਲ ਐਥੇਨੋਲ ਜਿਹੜਾ ਕਿ ਪੇਂਟ ਦੇ ਵਿੱਚ ਯੂਜ਼ ਹੁੰਦਾ ਹੈ।
ਹਾਂਜੀ। ਸਰ, ਸਾਹਮਣੇ ਕੈਮਰਾ 'ਚ।
ਸਮਝੋ ਮੇਰੀ ਗੱਲ ਨੂੰ, ਇਹ ਸ਼ਰਾਬ ਦੀ ਤਸਕਰੀ ਕਿਸੇ ਡਿਸਟਿਲਰੀ ਦੇ ਵਿੱਚੋਂ ਨਹੀਂ ਹੋਈ, ਕਿਸੇ ਠੇਕੇ ਦੇ ਵਿੱਚੋਂ ਨਹੀਂ ਹੋਈ ਹੈਗੀ।